ਮੁਸਤਫਾਬਾਦ ਵਿੱਚ ਭਾਈ ਜੰਗ ਸਿੰਘ ਜੀ ਦੇ ਫੁੱਲਾਂ ਦੀ ਰਸਮ ਉੱਤੇ ਪਹੁੰਚਣ ਦਾ ਮੌਕਾ ਮਿਲਿਆ। ਉਸ ਉਪਰੰਤ ਮੈਨੂੰ ਕੌਮੀ ਜਰਨੈਲ ਭਾਈ ਬਲਵਿੰਦਰ ਸਿੰਘ ਜਟਾਣਾਂ ਦੇ ਛੋਟੇ ਭਰਾ ਭਰਾ ਭਾਈ ਪਵਨ ਸਿੰਘ ਦੇ ਘਰ ਜਾਣ ਦਾ ਮੌਕਾ ਮਿਲਿਆ। ਇਹ ਬੈਠੇ ਹਨ ਭਾਈ ਬਲਵਿੰਦਰ ਸਿੰਘ ਜਟਾਣਾਂ ਦੇ ਛੋਟੇ ਭਰਾ ਭਾਈ ਪਵਨ ਸਿੰਘ ਜੀ ਜਟਾਣਾਂ, ਆਪਣੀ ਵਰਕਸ਼ਾਪ ਦੇ ਵਿੱਚ ਬੈਠੇ ਨੇ। ਆਹ ਛੋਟੀ ਜਿਹੀ ਵਰਕਸ਼ਾਪ ਹੈ ਇਹਨਾਂ ਦੀ, ਜਿਹਦੇ ਵਿੱਚ ਇਹ ਛੋਟਾ ਮੋਟਾ ਪਿੰਡਾਂ ਦੇ ਵਿੱਚੋਂ ਆਉਣ ਵਾਲਾ ਕੰਮ ਕਰਕੇ ਆਪਣਾ ਜੀਵਨ ਨਿਰਵਾਹ ਕਰ ਰਹੇ ਨੇ। ਅਤੇ ਕਰੋ ਦਰਸ਼ਨ ਕਿਰਤੀ ਸਿੱਖ ਦੀ ਛੋਟੀ ਜਿਹੀ ਵਰਕਸ਼ਾਪ ਹੈ। ਆਹ ਇੱਕ ਰੰਦਾ ਅਤੇ ਨਾਲ ਇੱਕ ਵਰਕਸ਼ਾਪ ਹੈ ਅਤੇ ਆਹ ਬਾਕੀ ਕਰੋ ਦਰਸ਼ਨ। ਆਹ ਉਹਨਾਂ ਦੇ ਸੰਦ ਪਏ ਨੇ। ਉਹ ਮਹਾਨ ਯੋਧੇ ਦੀ ਫੋਟੋ ਲੱਗੀ ਹੋਈ ਹੈ ਅਤੇ ਇੱਧਰ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਫੋਟੋਆਂ ਦੇ ਵਿਚਕਾਰ ਉਹਨਾਂ ਨੇ ਆਪਣੇ ਸੂਰਮੇ ਭਰਾ ਭਾਈ ਬਲਵਿੰਦਰ ਸਿੰਘ ਜਟਾਣਾਂ ਅਤੇ ਉਹਨਾਂ ਦੇ ਮੈਦਾਨੇ ਜੰਗ ਦੇ ਸਾਥੀ ਭਾਈ ਚਰਨਜੀਤ ਸਿੰਘ ਚੰਨੀ ਦੀ ਫੋਟੋ ਲਾਈ ਹੋਈ ਹੈ। ਅਤੇ ਆਹ ਮੈਂ ਤੁਹਾਨੂੰ ਉਹਨਾਂ ਦੀ ਕਿਰਤ ਕਮਾਈ ਕਰਨ ਵਾਲੀ ਵਰਕਸ਼ਾਪ ਦੇ ਦਰਸ਼ਨ ਕਰਵਾਏ ਹਨ। ਅਤੇ ਬਾਕੀ ਤੁਹਾਨੂੰ ਕਦੇ ਫੇਰ ਫਰੀ ਹੋ ਕੇ ਵਿਸਤਾਰ ਸਹਿਤ ਇਹਨਾਂ ਦੇ ਨਾਲ ਇੰਟਰਵਿਊ ਕਰਕੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਉਹ ਸਾਹਮਣੇ ਪੁਰਾਣੀ ਵਰਕਸ਼ਾਪ ਹੈ। ਇਹ ਪੁਰਾਣੀ ਵਰਕਸ਼ਾਪ, ਇਸ ਵਿੱਚ ਭਾਈ ਸਾਹਿਬ ਲੰਬੇ ਸਮੇਂ ਤੋਂ ਕੰਮ ਕਰਦੇ ਰਹੇ ਸੀ ਅਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਦੱਸਿਆ ਹੈ ਕਿ ਸਰਕਾਰ ਕੋਲੋਂ ਚਾਰ ਹਜ਼ਾਰ ਚਾਰ ਸੌਰੀ ਚਾਰ ਲੱਖ ਰੁਪਈਆ ਕਰਜ਼ਾ ਲੈ ਕੇ ਮੈਂ ਆਹ ਛੋਟੀ ਜਿਹੀ ਵਰਕਸ਼ਾਪ ਦੇ ਵਿੱਚ ਆਪਣਾ ਕੰਮ ਸ਼ੁਰੂ ਕੀਤਾ ਸੀ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਚਾਰ ਲੱਖ ਰੁਪਈਏ ਦੇ ਲੋਨ ਦੇ ਵਿੱਚੋਂ ਵੀ ਉਹਨਾਂ ਨੇ ਬਹੁਤ ਵੱਡਾ ਹਿੱਸਾ ਸਰਕਾਰ ਨੂੰ ਵਾਪਸ ਕਰ ਦਿੱਤਾ ਹੈ। ਆਪਣੀ ਵਰਕਸ਼ਾਪ ਵਿੱਚ ਘੁੰਮ ਰਹੇ ਹਨ ਭਾਈ ਪਵਨ ਸਿੰਘ ਜੀ। ਆਓ ਜੀ ਭਾਈ ਪਵਨ ਸਿੰਘ ਜੀ, ਕਰੋ ਖਾਲਸਾ ਪੰਥ ਨਾਲ ਫਤਿਹ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।